ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Prime Asia TV ਦੇ ਨਾਲ। ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ prime discussion with Jatinder Pannu. ਪੂਰਾ ਹਫਤਾ ਪੰਨੂ ਸਾਹਿਬ ਦਾ ਸਾਥ ਹੁੰਦਾ ਹੈ, ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਗੱਲਬਾਤ ਕਰਦੀ ਹੈ। ਬਹੁਤ ਸਾਰੇ ਸਿਆਸੀ ਮਸਲੇ ਹੁੰਦੇ ਨੇ ਤੇ ਕਈ ਸਮਾਜਿਕ ਵੀ। ਅੱਜ ਪ੍ਰੋਗਰਾਮ ਵਿੱਚ ਜਿਹੜੀਆਂ ਖਬਰਾਂ ਤੇ ਗੱਲਬਾਤ ਕਰਨੀ ਹੈ, ਇੱਕ ਤਾਂ kangana ranaut ਦਾ ਜ਼ਿਕਰ ਕਰਾਂਗੇ ਕਿਉਂਕਿ ਬਠਿੰਡੇ ਦੀ ਅਦਾਲਤ ਵਿੱਚ ਪੇਸ਼ ਹੋਏ ਹੈ ਤੇ ਮਾਫੀ ਮੰਗੀ ਹੈ। ਉਧਰ ਗੱਲ ਚੋਣ ਕਮਿਸ਼ਨ ਦੀ ਵੀ ਕਰਨੀ ਹੈ। ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਐਸ I R ਪ੍ਰਕਿਰਿਆ ਮੁਲਕ ਦੇ ਵਿੱਚ ਹੁਣੇ ਕਿੰਨੇ ਸੂਬਿਆਂ ਵਿੱਚ, ਗੱਲ ਉੱਤੇ ਵੀ ਕਰਨੀ ਹੈ। ਇਹਨਾਂ ਸਾਰੀਆਂ ਖਬਰਾਂ ਤੇ ਚਰਚਾ ਕਰਾਂਗੇ, ਪਰ ਸਭ ਤੋਂ ਪਹਿਲਾਂ ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ jatinder pannu ਜੀ ਦਾ ਸਵਾਗਤ ਕਰਦੇ। ਪੰਨੂ ਸਾਹਿਬ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, ਸ਼ੁਰੂਆਤ ਕਰਦੇ ਹਾਂ kangana ranaut ਤੋਂ। ਬਠਿੰਡੇ ਦੀ ਅਦਾਲਤ ਵਿੱਚ ਪੇਸ਼ ਹੋਏ ਹੈ ਤੇ ਉਹਨਾਂ ਨੇ ਮਾਫੀ ਮੰਗੀ ਹੈ। ਕਿਸਾਨਾਂ ਦੇ ਅੰਦੋਲਨ ਦੇ ਦੌਰਾਨ ਇਹ ਕਿਸਾਨ ਬੀਬੀ ਬਾਰੇ ਟਿੱਪਣੀਆਂ ਕੀਤੀਆਂ ਸੀ ਤੇ ਇਹ ਵੀ ਕਹਤਾ ਮਿਸ ਅੰਡਰਸਟੈਂਡਿੰਗ ਹੋਈ ਹੈ। ਸਾਰਾ ਕੁਝ ਤੁਸੀਂ ਕਿਵੇਂ ਦੇਖਦੇ ਆ? ਇਹ ਸ਼ਬਦ ਕਹਿਣ ਨੂੰ ਇੰਨੇ ਸਾਲ ਕਿਉਂ ਲੱਗੇ ਜੀ?
ਨਵਜੀਤ ਜੀ, ਇੱਕ ਤਾਂ ਤਰੀਕਾ ਇਹ ਹੁੰਦਾ ਵੀ ਕਹਿ ਦਿੱਤਾ ਜਾਵੇ ਕਿ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਗਿਆ ਤੇ ਚਲੋ ਸਭ ਠੀਕ ਹੀ ਠੀਕ ਆ।
ਜੀ।
ਇਹ ਉਹਦੇ ਵਾਸਤੇ ਆਖਿਆ ਜਾਂਦਾ ਜਿਹੜਾ ਭੁੱਲਿਆ ਹੋਵੇ, ਜਿਹਨੇ ਗਲਤੀ ਕੀਤੀ ਹੋਵੇ। ਪਰ ਲੋਕਾਂ ਵਿੱਚ ਇਹ ਆਮ ਪ੍ਰਭਾਵ ਹੈ ਕਿ ਗਲਤੀ ਉਹਦੇ ਤੋਂ ਹੋਈ ਨਹੀਂ, ਕੀਤੀ ਔਰ ਜਾਣਬੁੱਝ ਕੇ ਕੀਤੀ, ਇਹ ਪ੍ਰਭਾਵ ਲੋਕਾਂ 'ਚ ਹੈ। ਦੂਸਰੀ ਗੱਲ ਇਹ ਕਿ ਗਲਤੀ ਕਰਕੇ ਇੰਨਾ ਲੰਮਾ ਸਮਾਂ ਅੜੀ ਰਹੇ। ਤੀਸਰਾ ਇਹ ਕਿ ਉਹਨੇ ਉਸ ਬੀਬੀ ਦੇ ਉੱਤੇ ਦੋਸ਼ ਇੱਦਾਂ ਦੇ ਲਾਏ ਕਿ ਇਹੋ ਜਿਹੀਆਂ ਸੌ ਸੌ ਰੁਪਈਏ ਤੇ ਇਹੋ ਜਿਹੇ ਧਰਨਿਆਂ 'ਚ ਲਿਆਂਦੀਆਂ ਜਾਂਦੀਆਂ। ਉਸ ਬੀਬੀ ਦੀ ਅਣਖ ਨੂੰ ਵਿਗਾੜਿਆ, ਬਹੁਤ ਭੱਦੇ ਢੰਗ ਨਾਲ ਉਹਨੂੰ ਕਿਰਾਏ 'ਤੇ ਧਰਨਾ ਦੇਣ ਵਾਲੀ ਆਖਿਆ ਤੇ ਫਿਰ ਇਹਨਾਂ ਗੱਲਾਂ 'ਤੇ ਅੜੀ ਰਹੀ। ਤੇ ਹੁਣ ਉਹ ਕਹਿੰਦੀ ਵੀ ਉਹ ਟਿੱਪਣੀ ਮੇਰੀ ਨਹੀਂ ਸੀ, ਕਿਸੇ ਵਕੀਲ ਦੀ ਸੀ, ਉਹਨੇ ਕਿਸੇ ਅੰਦੋਲਨ ਬਾਰੇ ਆਖਿਆ ਸੀ ਤੇ ਮੈਂ ਚੁੱਕ ਕੇ ਪਾ ਦਿੱਤੀ। ਕਿਹੜੇ ਵਕੀਲ ਦੀ ਸੀ, ਉਹਨੇ ਕਿਹੜੇ ਅੰਦੋਲਨ ਬਾਰੇ ਆਖਿਆ ਸੀ, ਇਹ ਉਹਨੇ ਦੱਸਿਆ ਕਿ ਨਹੀਂ ਦੱਸਿਆ ਮੈਨੂੰ ਨਹੀਂ ਪਤਾ। ਕੱਲ੍ਹ ਨੂੰ ਉਹਦਾ ਅਦਾਲਤ ਵਿੱਚ ਜਿਹੜਾ ਦਿੱਤਾ ਜਵਾਬ ਸਾਹਮਣੇ ਆਵੇਗਾ ਫਿਰ ਪਤਾ ਲੱਗੇਗਾ। ਪਰ ਗੱਲ ਦੂਸਰੀ ਹੈ, ਇਸ ਸਮੇਂ ਦੌਰਾਨ ਉਹ ਦੇਸ਼ ਦੇ ਉੱਤੇ ਰਾਜ ਕਰਨ ਵਾਲੀ ਪਾਰਟੀ ਦੀ ਲੀਡਰਸ਼ਿਪ ਦੇ ਮਨਪਸੰਦ ਲੀਡਰਾਂ ਵਿੱਚ ਆ ਗਈ। ਉਹਨਾਂ ਨੂੰ ਇਹ ਪਤਾ ਕਿ ਜਿਹੜਾ ਬੰਦਾ ਪੁੱਠਾ ਬੋਲੇ, ਜ਼ਬਾਨ ਬੇਹਿਸਾਬੀ ਚਲਾਵੇ, ਬਦਕਲਾਮੀ ਕਰੇ, ਉਹ ਉਹਨਾਂ ਨੂੰ ਜ਼ਿਆਦਾ ਸੂਤਰ ਬੈਠਦਾ। ਇਸ ਬੀਬੀ ਨੂੰ ਕਦੇ ਉਹਨਾਂ ਨੇ, ਮੇਰਾ ਨਹੀਂ ਖਿਆਲ ਕਿਸੇ ਮੈਂਬਰ ਪੰਚਾਇਤ ਦੀ ਚੋਣ ਵੀ ਲੜਾਈ ਸੀ ਜਾਂ ਕਦੇ ਕਿਸੇ ਛੋਟੀ ਮੋਟੀ ਸ਼ਹਿਰੀ ਕੌਂਸਲ ਦੀ ਚੋਣ ਵੀ ਲੜਾਈ ਸੀ।
ਅਚਾਨਕ ਚੁੱਕ ਕੇ ਤੇ ਇਹਨੂੰ ਪਾਰਲੀਮੈਂਟ ਦੀ ਟਿਕਟ ਦਿੱਤੀ ਗਈ, ਪਾਰਲੀਮੈਂਟ ਮੈਂਬਰ ਬਣਾਇਆ ਗਿਆ। ਜਦੋਂ ਬੀਬੀ ਪਾਰਲੀਮੈਂਟ ਮੈਂਬਰ ਬਣ ਗਈ ਤੇ ਇਧਰ ਕੇਸ ਚੱਲਦਾ ਪਿਆ ਸੀ, ਉਹ 'ਚ ਬੜੀ ਬੁਰੀ ਤਰ੍ਹਾਂ ਫਸ ਗਈ। ਹੁਣ ਉਹਨੂੰ ਚੇਤਾ ਆਇਆ ਕਿ ਮੈਂ ਕੋਈ ਬਹਾਨਾ ਮਾਰਾਂ। ਇਹ ਸਹਿ ਸੁਭਾਅ ਹੋਈ ਗਲਤੀ ਜਾਪਦੀ ਨਹੀਂ। ਅੱਗੋਂ ਫੈਸਲਾ ਤੇ ਅਦਾਲਤ ਕਰੂ।
ਜੀ
ਜਿਨ੍ਹਾਂ ਦੇ ਖਿਲਾਫ ਟਿੱਪਣੀ ਕੀਤੀ ਹੈ ਉਹ ਵੀ ਇਹ ਮੰਨਣ ਨੂੰ ਤਿਆਰ ਨਹੀਂ। ਹੁਣ ਮਜਬੂਰੀ 'ਚ ਕੱਲ੍ਹ ਤੋਂ ਜਾ ਕੇ ਕਹਿ ਦੇਵੇਗੀ ਮੈਂ ਤਾਂ ਮਜਬੂਰੀ 'ਚ ਆਖਿਆ ਸੀ। ਇਹੋ ਜਿਹੇ ਮਾਮਲੇ 'ਚ ਐਡੀ ਛੇਤੀ ਇਹਦੀ ਮੁਆਫੀ ਨੂੰ ਮੰਨ ਲਿਆ ਜਾਵੇਗਾ ਮੈਨੂੰ ਲੱਗਦਾ ਨਹੀਂ। ਜੇ ਇਸ ਬੀਬੀ ਨੇ ਉਹਦੇ ਤੋਂ ਥੋੜ੍ਹਾ ਚਿਰ ਬਾਅਦ ਇਹ ਕਹਿ ਦਿੱਤਾ ਹੁੰਦਾ ਕਿ ਮੈਨੂੰ ਇੱਦਾਂ ਦੀ ਟਿੱਪਣੀ ਨਹੀਂ ਸੀ ਕਰਨੀ ਚਾਹੀਦੀ, ਜਾਂ ਜਿਹੜੀ ਗੱਲ ਆਮ ਤੌਰ 'ਤੇ ਲੀਡਰ ਕਹਿੰਦੇ ਆ, ਮੇਰੇ ਲਫ਼ਜ਼ ਨਹੀਂ ਕਿਸੇ ਨੇ ਐਵੇਂ ਮੇਰੇ ਮੂੰਹ 'ਚ ਪਾਤੇ ਆ, ਮੇਰੇ ਨਾਂ ਦੇ ਉੱਤੇ ਜੋ ਮਰਜ਼ੀ ਕਹਿ ਦਿੱਤਾ ਗਿਆ, ਕੋਈ ਗੱਲ ਇਹਨੇ ਆਖੀ ਹੁੰਦੀ, ਅੱਜ ਤੱਕ ਇਹੋ ਜਿਹੀ ਕੋਈ ਚਰਚਾ 'ਚ ਆਈ ਹੁੰਦੀ, ਫਿਰ ਹਾਲਤ ਹੋਰ ਸੀ। ਇਹਨੇ ਆਖਿਆ ਹੀ ਨਹੀਂ। ਇੱਥੇ ਇੱਦਾਂ ਦੇ ਕਈ ਲੋਕ ਨੇ। ਕੇਂਦਰ ਦੀ ਮੰਤਰੀ ਵੀ ਬੀਬੀ ਇੱਕ ਬਣਾ ਦਿੱਤੀ ਸੀ ਸ਼ਾਇਦ, ਜੇ ਮੈਂ ਭੁੱਲਦਾ ਨਹੀਂ, ਭਾਜਪਾ ਦੀ ਸੀਨੀਅਰ ਲੀਡਰ ਸੀ ਦਿੱਲੀ ਦੇ ਵਿੱਚੋਂ। ਉਹਨੇ ਕਿਸਾਨਾਂ ਬਾਰੇ ਮਵਾਲੀ ਲਫ਼ਜ਼ ਵਰਤਿਆ ਸੀ। ਮਵਾਲੀ ਤੇ ਬੜੇ ਟੁੱਚਲ ਕਿਸਮ ਦੇ ਛੋਟੇ-ਮੋਟੇ ਗੁੰਡੇ ਹੁੰਦੇ ਆ ਮਹਾਰਾਸ਼ਟਰ 'ਚ।
ਜੀ
ਕੁਝ ਹੋਰ ਲੋਕਾਂ ਨੇ ਭੱਦੇ ਲਫ਼ਜ਼ ਵਰਤੇ ਸੀ। ਕੇਂਦਰ ਦੇ ਇੱਕ ਮੰਤਰੀ ਨੇ ਕਿਸਾਨਾਂ ਨੂੰ ਪਾਕਿਸਤਾਨ ਦੇ ਏਜੰਟ ਵੀ ਆਖਿਆ ਸੀ। ਉਸ ਕਿਸਾਨਾਂ ਦੀ ਐਜੀਟੇਸ਼ਨ ਚੱਲਦੀ 'ਚ ਭਾਰਤੀ ਜਨਤਾ ਪਾਰਟੀ ਦੇ ਲੀਡਰ ਇਸ ਢੰਗ ਨਾਲ ਬੋਲਦੇ ਰਹੇ ਜਿਵੇਂ ਉਹਨਾਂ ਦਾ ਮੂੰਹ ਕੰਨਾਂ ਤੱਕ ਪਾਟਾ ਹੁੰਦਾ। ਇਸ ਤਰ੍ਹਾਂ ਦੀਆਂ ਆਵਾਜ਼ਾਂ ਕਈਆਂ ਨੇ ਬਾਹਰੋਂ ਵੀ ਦਿੱਤੀਆਂ ਸੀ। ਹੁਣ ਇਸ ਬੀਬੀ ਨੇ ਉਦੋਂ ਇਹ ਬਿਆਨ ਕਿਉਂ ਦਿੱਤਾ? ਉਹਦੇ ਤੇ ਭਾਜਪਾ ਦੀ ਲੀਡਰ ਨਹੀਂ, ਲੀਡਰ ਬਣਨ ਦਾ ਯਤਨ ਕਰ ਰਹੀ ਸੀ। ਹੁਣ ਇਹ ਲੀਡਰ ਵੀ ਬਣ ਚੁੱਕੀ ਹੈ, ਪਾਰਲੀਮੈਂਟ ਮੈਂਬਰ ਵੀ ਬਣ ਚੁੱਕੀ ਹੈ। ਅੱਜ ਇਹਨੂੰ ਚੇਤਾ ਆ ਗਿਆ ਕਿ ਮੈਨੂੰ ਜ਼ਿੰਮੇਵਾਰ ਵਿਵਹਾਰ ਕਰਨਾ ਚਾਹੀਦਾ।
ਜੀ
ਇਹ ਬੀਬੀ ਇਕੱਲੀ ਥੋੜ੍ਹੀ ਹੈ। ਸਾਧਵੀ ਪ੍ਰਗਿਆ ਕਿੰਨਾ ਕੁਝ ਬੋਲ ਜਾਂਦੀ ਹੈ, ਪਹਿਲਾਂ ਵੀ ਬੋਲ ਜਾਂਦੀ ਰਹੀ, ਹੁਣ ਵੀ ਬੋਲ ਜਾਂਦੀ ਹੈ। ਹੋਰ ਕਈ ਇਹੋ ਜਿਹੇ ਨੇ। ਫੈਸਲਾ ਫਿਰ ਮੈਂ ਕਿੰਨਾ ਅਦਾਲਤ ਕਰੂਗੀ, ਪਰ ਜਿਨ੍ਹਾਂ ਲੋਕਾਂ ਨੇ ਜਨਤਕ ਜੀਵਨ ਵਿੱਚ ਆਉਣਾ, ਪਬਲਿਕ ਤੇ ਲੀਡਰ ਬਣਨਾ, ਜਿਨ੍ਹਾਂ ਨੇ ਦੇਸ਼ ਦੇ ਕਾਨੂੰਨ ਤੇ ਸੰਵਿਧਾਨ ਦੀ ਸਹੁੰ ਖਾ ਕੇ ਪਾਰਲੀਮੈਂਟ 'ਚ ਬਣਾ, ਉਹਨਾਂ ਨੂੰ ਥੋੜ੍ਹਾ ਜਿਹਾ ਆਪਣੀ ਜ਼ੁਬਾਨ 'ਤੇ ਕੰਟਰੋਲ ਰੱਖਣਾ ਚਾਹੀਦਾ। ਇਹ ਕਈ ਵਾਰੀ ਹੱਦਾਂ ਟੱਪ ਜਾਂਦੇ ਆ। ਇਸ ਬੀਬੀ ਨੇ ਹੱਦਾਂ ਟੱਪੀਆਂ ਸੀ, ਇਸ ਕਰਕੇ ਕਟਹਿਰੇ 'ਚ ਖੜ੍ਹੀ ਹੈ।
ਜੀ ਪੰਨੂ ਸਾਹਿਬ, ਇਹ ਤਾਂ ਗੱਲ ਹੋ ਗਈ kangana ranaut ਦੀ। ਉਧਰ ਕਟਹਿਰੇ ਵਿੱਚ ਖੜਾ ਕੀਤਾ ਹੈ ਹਰਚਰਨ ਸਿੰਘ ਭੁੱਲਰ ਹੋਰਾਂ ਨੂੰ ਵੀ, ਕਿਉਂਕਿ ਜਿਸ ਹਿਸਾਬ ਦੇ ਨਾਲ ਹਰ ਰੋਜ਼ ਨਵੀਆਂ ਪਰਤਾਂ ਖੁੱਲ੍ਹਦੀਆਂ ਨੇ, ਨਵੇਂ ਕੇਸ, ਨਵੇਂ ਮਾਮਲੇ ਸਾਹਮਣੇ ਆ ਰਹੇ ਹੈ, ਕਦੀ ਪ੍ਰਾਪਰਟੀ ਵਿਦੇਸ਼ ਵਿੱਚ ਹੈ, ਕਦੀ ਫਲੈਟਾਂ ਦੀ ਖਬਰ। ਅੱਜ ਖਬਰ ਆਈ ਹੈ ਕਿ ਪਚਵੰਜਾ ਏਕੜ ਜ਼ਮੀਨ ਹੈ ਤੇ ਉੱਤੇ ਪੁਲਿਸ ਵਾਲੇ ਨੂੰ ਪੂਰੇ ਅਧਿਕਾਰ ਦਿੱਤੇ ਸੀ, ਕੇਅਰ ਟੇਕਰ ਬਣਾਇਆ ਸੀਗਾ। ਇਹ ਮਾਮਲਾ ਕੀ ਹੈ ਜੀ? ਕਿਸ ਤਰ੍ਹਾਂ ਦੇ ਹੋਰ ਨਵੇਂ-ਨਵੇਂ ਖੁਲਾਸੇ ਹੋਣ ਦੀ ਸੰਭਾਵਨਾ?
ਹਾਂ, ਉਹ ਆਂਢ ਗੁਆਂਢ ਤੋਂ ਜਿਹੜੀਆਂ ਖਬਰਾਂ ਆਈਆਂ, ਇੱਕ ਦੋ ਅਖਬਾਰਾਂ ਨੇ ਛਾਪੀਆਂ ਨੇ ਆਪਣੀਆਂ ਸਾਈਟਾਂ 'ਤੇ, ਅਜੇ ਪ੍ਰਿੰਟ ਮੀਡੀਆ 'ਚ ਕੱਲ੍ਹ ਆਉਣਗੀਆਂ।
ਉਹਨਾਂ 'ਚ ਉਹਨਾਂ ਦੱਸਿਆ ਕਿ ਡੀ I ਜੀ ਭੁੱਲਰ ਦੀ ਜਿਹੜੀ ਜ਼ਮੀਨ ਹੈ, ਮੰਡ ਸ਼ੇਰੀਆਂ ਵਾਲਾ ਜਿਹੜਾ ਫਾਰਮ ਹੈ, ਉੱਥੇ ਦਿਲਬਾਗ ਸਿੰਘ ਨਾਂ ਦਾ ਇੱਕ ਬੰਦਾ ਰਹਿੰਦਾ ਸੀ, ਜਿਹੜਾ ਕਦੇ ਕਦਾਈ ਵਰਦੀ ਵੀ ਪਾ ਲੈਂਦਾ ਸੀ।
ਜੀ
ਲੋਕਾਂ ਨੂੰ ਕਹਿੰਦਾ ਸੀ ਕਿ ਉਹ ਪੁਲਿਸ ਦਾ ਸਬ ਇੰਸਪੈਕਟਰ ਹੈ ਤੇ ਡੀ I ਜੀ ਸਾਹਿਬ ਨੇ ਉਹਨੂੰ ਆਪਣੇ ਫਾਰਮ ਦੀ ਦੇਖ ਰੇਖ ਵਾਸਤੇ ਕੇਅਰ ਟੇਕਰ ਮੁਕੱਰਰ ਕੀਤਾ। ਉਸ ਫਾਰਮ ਦੇ ਨਾਲ ਲੱਗਦੇ ਕਸਬੇ 'ਚ ਡੀ I ਜੀ ਸਾਹਿਬ ਦੀਆਂ ਦੋ ਦਰਜਨ ਤੋਂ ਵੱਧ ਦੁਕਾਨਾਂ ਸੀ ਤੇ ਉਹਨਾਂ ਦੁਕਾਨਾਂ ਨਾਲ ਲੈਣ ਦੇਣ, ਉੱਥੋਂ ਕਿਰਾਇਆ ਕਰਾਉਣ ਦਾ ਕੰਮ ਵੀ ਉਹ ਕਰਦਾ ਸੀ। ਆ ਤਿੰਨ ਦਿਨ ਪਹਿਲਾਂ ਜਦੋਂ ਪੁਲਿਸ ਨੇ ਰੇਡ ਕੀਤਾ, ਪੁਲਿਸ ਨੇ ਨਹੀਂ ਸੀ ਬੀ ਆਈ ਨੇ ਰੇਡ ਕੀਤਾ ਉਸ ਫਾਰਮ ਹਾਊਸ ਤੇ, ਉਹਦੇ ਤੋਂ ਬਾਅਦ ਸ਼ਾਮ ਨੂੰ ਉਹ ਸਬ ਇੰਸਪੈਕਟਰ ਉੱਥੋਂ ਭੱਜ ਗਿਆ। ਕਹਿੰਦੇ ਆ ਕਿ ਇੱਕ ਛੋਟਾ ਟਰੱਕ ਲਿਆ, ਉਹਦੇ ਉੱਤੇ ਆਪਣਾ ਸਮਾਨ ਲੱਦ ਕੇ ਰਾਤੋਂ ਰਾਤ ਦੌੜ ਗਿਆ। ਉਹਦਾ ਦੌੜ ਜਾਣਾ ਵੀ ਸ਼ੱਕੀ ਹੈ। ਕਿਤੇ ਇਹ ਤਾਂ ਨਹੀਂ ਕਿ ਉਹ ਸਬ ਇੰਸਪੈਕਟਰ ਹੋਵੇ ਹੀ ਨਾ, ਉੱਦਾਂ ਹੀ ਵਰਦੀ ਪਾ ਕੇ ਉੱਥੇ ਟੌਰ ਬਣਾਉਂਦਾ ਹੋਵੇ ਤੇ ਉਹ ਕਦੇ ਕਦਾਈ ਵਰਦੀ ਪਾ ਕੇ ਲੋਕਾਂ ਨੂੰ ਡਰਾਈ ਜਾਂਦਾ ਹੋਵੇ। ਜੇ ਇਹੋ ਜਿਹਾ ਬੰਦਾ ਕੇਅਰ ਟੇਕਰ ਉੱਥੇ ਰੱਖਿਆ ਸੀ ਤੇ ਉਹਦੇ ਆਇਆ ਵਰਦੀ ਵੀ ਪਾ ਲੈਂਦਾ ਸੀ, ਫਿਰ ਇੱਕ ਕੇਸ ਭੁੱਲਰ ਤੇ ਹੋਰ ਬਣੂਗਾ। ਜੇ ਨਹੀਂ ਵੀ ਸੀ, ਸੱਚੀ ਮੁੱਚ ਦਾ ਉਹ ਸਬ ਇੰਸਪੈਕਟਰ ਸੀ, ਉੱਥੇ ਰੱਖਿਆ ਸੀ ਆਪਣੇ ਫਾਰਮ ਤੇ ਕੇਅਰ ਟੇਕਰ ਬਣਾ ਕੇ, ਕੇਸ ਉਹਦਾ ਵੀ ਭੁੱਲਰ ਤੇ ਬਣੂਗਾ। ਦੋਵਾਂ ਹਾਲਤਾਂ 'ਚ ਕੇਸ ਭੁੱਲਰ ਤੇ ਬਣਨਾ। ਉਹ ਬੰਦਾ ਇੰਨਾ ਚਿਰ ਰਹਿ ਕੇ ਉੱਥੇ ਜਦੋਂ ਦੁਕਾਨਾਂ ਤੋਂ ਕਿਰਾਇਆ ਵੀ ਉਗਰਾਉਂਦਾ ਰਿਹਾ, ਦੁਕਾਨਦਾਰ ਵੀ ਦੱਸ ਦੇਣਗੇ ਤੇ ਸੀ ਸੀ ਟੀ ਵੀ ਕੈਮਰੇ ਵੀ ਦੱਸ ਦੇਣਗੇ, ਤੇ ਫਿਰ ਇਹ ਵੀ ਪਤਾ ਲੱਗ ਜੂ ਕਿ ਇਹਨਾਂ ਦੇ ਬਾਕੀ ਫਾਰਮ ਹਾਊਸਾਂ ਤੇ ਕਿੱਥੇ ਕਿੱਥੇ ਕੌਣ ਕੌਣ ਆ, ਉਹ ਉੱਥੇ ਕੋਈ ਪੁਲਿਸ ਵਾਲੇ ਅਸਲੀ ਨੇ ਜਾਂ ਜਾਲੀ ਪੁਲਿਸ ਵਾਲੇ ਬਣਾ ਕੇ ਬਿਠਾਏ ਗਏ ਆ, ਇਹ ਵੀ ਗੱਲ ਨਿਕਲ ਆਊਗੀ। ਤੇ ਇਹਦੇ ਵਿੱਚੋਂ ਹੀ ਉਹ ਗੱਲ ਦੀ ਪੁਸ਼ਟੀ ਹੁੰਦੀ ਹੈ ਜਿਹੜੀ ਮੈਂ ਵਾਰ-ਵਾਰ ਕਹਿੰਦਾ ਰਿਹਾ ਕਿ ਇੱਥੇ ਪੰਜਾਬ ਦੇ ਅਫਸਰਾਂ ਨੇ, ਪੁਲਿਸ ਵਾਲਿਆਂ ਨੇ ਤੇ ਸਿਵਲ ਵਾਲਿਆਂ ਨੇ ਵੀ ਫਾਰਮ ਹਾਊਸ ਬਣਾਏ ਆ। ਚੰਡੀਗੜ੍ਹ ਤੋਂ ਤੁਰ ਪਓ ਤੇ ਕੰਢੀ ਦਾ ਏਰੀਆ ਤੁਰਦਿਆਂ ਤੁਰਦਿਆਂ ਖਾਸ ਤੌਰ ਤੇ ਤੇ ਉਹ ਉੱਥੋਂ ਪਠਾਨਕੋਟ ਚਲੇ ਜਾਓ ਤੇ ਉਹਦੇ ਤੋਂ ਇਲਾਵਾ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਇਹਨਾਂ ਫਾਰਮ ਹਾਊਸ ਜਿਹੋ ਜਿਹੇ ਬਣਾ ਰੱਖੇ ਆ। ਜੇ ਉਹ ਪੁਲਿਸ ਅਫਸਰ ਆ ਤੇ ਉਹਨੇ ਪੁਲਿਸ ਵਾਲੇ ਜਵਾਨ ਉੱਥੇ ਬਿਠਾਏ ਆ, ਉਹੀ ਮੱਝਾਂ ਚੋਣ ਦਾ ਕੰਮ ਕਰਦੇ ਆ, ਉਹੀ ਟਰੈਕਟਰ ਚਲਾਉਂਦੇ ਆ। ਉਹ ਕਈ ਵਾਰੀ ਨਿੱਕਰਾਂ ਤੇ ਜਿਹੜੀਆਂ ਚਿੱਟੀਆਂ ਬਨੈਣਾਂ ਪਾ ਕੇ ਕੰਮ ਕਰਦੇ, ਸਾਫ਼ ਹੀ ਲੋਕ ਪਛਾਣ ਲੈਂਦੇ ਕਿ ਆ ਵੀ ਪੁਲਿਸ ਵਾਲਾ। ਤੇ ਸਿਵਲ ਦੇ ਅਫਸਰਾਂ ਨੇ ਵੀ ਲਿਆ ਕੇ ਉੱਥੇ ਬਿਠਾਏ ਆ। ਇਹ ਸਾਰੇ ਕੁਝ ਦੀ ਪੜਤਾਲ ਹੋਣੀ ਚਾਹੀਦੀ ਆ। ਪੰਜਾਬ ਸਰਕਾਰ ਅਜੇ ਤੱਕ ਪੜਤਾਲ ਕਰਾ ਨਹੀਂ ਰਹੀ।
ਸੀ ਬੀ ਆਈ ਦੀ ਪੜਤਾਲ ਚੱਲਦੀ ਚੱਲਦੀ ਜੇ ਅੱਗੇ ਵੱਧ ਗਈ ਤੇ ਮੁਸ਼ਕਲ ਸਰਕਾਰ ਵਾਸਤੇ ਵੀ ਪੈਦਾ ਕਰੂ। ਸਰਕਾਰ ਅਜੇ ਵੀ ਇਸ ਮਾਮਲੇ 'ਚ ਹਿਲਜੁਲ ਨਹੀਂ ਕਰ ਰਹੀ ਜਿਹੜੀ ਕਰਨੀ ਚਾਹੀਦੀ ਆ। ਨਾ ਪੁਲਿਸ ਹੈੱਡਕੁਆਟਰ ਇਸ ਮਾਮਲੇ 'ਚ ਜਵਾਬ ਦੇ ਰਿਹਾ, ਬਥੇਰੀ ਬੇਇੱਜ਼ਤੀ ਹੋ ਚੁੱਕੀ ਆ, ਹੁਣ ਇਹ ਸਮਝਣਾ ਚਾਹੀਦਾ।
ਜੀ ਪੰਨੂ ਸਾਹਿਬ, ਅਗਲੀ ਗੱਲ ਕਰਦੇ ਹਾਂ ਜੀ ਐਸ I R ਦੀ। ਚੋਣ ਕਮਿਸ਼ਨ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਬਾਰਾਂ ਸੂਬਿਆਂ ਵਿੱਚ ਐਸ I R ਹੋਣਾ, ਕਿਵੇਂ ਦੇਖਦੇ ਜੀ, ਕੀ ਕਹਿਣਾ ਚਾਹੁੰਦੇ ਆ?
ਦੇਖੋ, ਮੈਂ ਤੇ ਬਹੁਤਾ ਨਹੀਂ ਕਹਿੰਦਾ, ਅਜੇ ਡਿਟੇਲਸ ਆਉਣੀਆਂ ਨੇ। ਜਿਹੜੇ ਬਾਰਾਂ ਸੂਬੇ ਉਹਨਾਂ ਨੇ ਦੱਸੇ ਆ, ਉਹਨਾਂ ਬਾਰਾਂ ਚੋਂ ਅੱਠ ਤਾਂ ਇਹੋ ਜਿਹੇ ਜਿਹੜੇ ਭਾਜਪਾ ਦੇ ਕੰਟਰੋਲ 'ਚ ਆ, ਉੱਥੇ ਭਾਜਪਾ ਦੀਆਂ ਸਰਕਾਰਾਂ ਅੱਧੇ ਤੋਂ ਵੱਧ ਕੰਮ ਪਹਿਲਾਂ ਹੀ ਕਰ ਚੁੱਕੀਆਂ ਤੇ ਹੁਣ ਉਹਨਾਂ ਨੇ ਐਸ I R ਕਰਾ ਕੇ ਇੱਕ ਰਸਮ ਪੂਰਤੀ ਕਰਨੀ ਆ ਵੀ ਕਿੰਨਾ ਕਿੰਨਾ ਦੀਆਂ ਵੋਟਾਂ ਕੱਢਣੀਆਂ ਤੇ ਕਿੰਨਾ ਕਿੰਨਾ ਦੀਆਂ ਨਵੀਆਂ ਪਾਉਣੀਆਂ।
ਜੀ
ਉਹ ਸਾਰੀ ਨਾਟਕਬਾਜ਼ੀ ਆ, ਉੱਥੇ ਐਸ I R ਨਹੀਂ ਹੋਣਾ, ਨੌਟੰਕੀ ਹੋਣੀ ਆ। ਚਾਰ ਸੂਬੇ ਨਿਸ਼ਾਨੇ ਤੇ ਰੱਖੇ ਗਏ ਆ, ਉਹ ਚਾਰੇ ਆ ਵਿਰੋਧੀ ਧਿਰਾਂ ਦੀਆਂ ਪਾਰਟੀਆਂ ਦੇ। ਕੇਰਲਾ ਉਹਦੇ 'ਚ ਰੱਖਿਆ, ਪੱਛਮੀ ਬੰਗਾਲ ਉਹ 'ਚ ਰੱਖਿਆ, ਰੱਖਿਆ ਤਾਮਿਲਨਾਡੂ ਵੀ ਹੈ। ਛੋਟੀ ਜਿਹੀ ਯੂਨੀਅਨ ਟੈਰੀਟਰੀ ਆ ਪੁਡੂਚੇਰੀ, ਜਿਹਨੂੰ ਅਸੀਂ ਪਾਂਡੀਚੇਰੀ ਕਹਿੰਦੇ ਹੁੰਦੇ ਸੀ, ਉਹ ਵੀ ਰੱਖ ਲਈ ਆ। ਇਹਨਾਂ ਚਾਰਾਂ ਨੂੰ ਅਸਲ ਨਿਸ਼ਾਨੇ ਤੇ ਰੱਖਿਆ ਜਾਊਗਾ। ਉੱਥੇ ਲੋਕਾਂ ਦਾ special intensive review of voters ਹੋਵੇਗਾ, ਫਿਰ ਉਸ ਤੋਂ ਬਾਅਦ ਪਤਾ ਲੱਗੇਗਾ ਇੰਨੇ ਲੋਕਾਂ ਦੀਆਂ ਵੋਟਾਂ ਕੱਟ ਦਿੱਤੀਆਂ ਗਈਆਂ। ਜਿਸ ਤਰ੍ਹਾਂ ਬਿਹਾਰ ਤੋਂ ਰਿਪੋਰਟ ਆਈ ਸੀ ਕਿ ਜਿਨ੍ਹਾਂ ਨੂੰ ਮਰ ਗਏ ਕਹਿ ਤੇ ਵੋਟਾਂ ਕੱਟੀਆਂ ਗਈਆਂ, ਉਹਨਾਂ ਦੇ ਫਾਰਮ ਦੇ ਉੱਤੇ ਦਸਤਖਤ ਵੀ ਉਹਨਾਂ ਨੇ ਕੀਤੇ ਜਿਹੜੇ ਮਰ ਗਏ ਆ। ਪਤਾ ਨਹੀਂ ਮਰਨ ਤੋਂ ਬਾਅਦ ਦਸਤਖਤ ਕਰਨ ਕਿੱਦਾਂ ਆਏ ਸੀ। ਜਿੱਦਾਂ ਦੇ ਤਮਾਸ਼ੇ ਅੱਜ ਕੱਲ੍ਹ ਚੋਣ ਕਮਿਸ਼ਨ ਦੀਆਂ ਟੀਮਾਂ ਤੇ ਚੋਣ ਕਮਿਸ਼ਨ ਦੇ ਸਿਖਰ ਤੇ ਬੈਠੇ ਇਹ ਚੋਣ ਕਮਿਸ਼ਨਰ ਕਰਦੇ ਜਾਪਦੇ ਨੇ। ਮੈਂ ਨਹੀਂ ਕਹਿੰਦਾ ਕਿ ਸਾਰਾ ਕੁਝ ਇਹੋ ਹੀ ਕਰ ਰਿਹਾ, ਕਈ ਵਾਰੀ ਹੁੰਦਾ ਹੈ ਕਿ ਕੀਤਾ ਕਰਾਇਆ ਆ ਜਾਂਦਾ ਤੇ ਇਹ ਵੀ ਸਲਾਹ ਹੁੰਦੀ ਹੈ ਕਿ ਇਹਨੂੰ ਤੁਸੀਂ ਚੋਣ ਕਮਿਸ਼ਨ ਦਾ ਆਰਡਰ ਜਾਂ ਨੋਟੀਫਿਕੇਸ਼ਨ ਬਣਾ ਕੇ ਪੇਸ਼ ਕਰ ਦਿਓ, ਇਹ ਵੀ ਹੋ ਸਕਦਾ। ਉਹ ਜੋ ਕੁਝ ਵੀ ਆ, ਲੋਕਾਂ ਦੇ ਮਨਾਂ 'ਚ ਅਗਲੀਆਂ ਚੋਣਾਂ ਵਾਸਤੇ ਇਹੋ ਜਿਹਾ ਸ਼ੱਕ ਪੈਦਾ ਕਰ ਰਿਹਾ ਜਿਹੜਾ ਦੂਰ ਹੋਣਾ ਚਾਹੀਦਾ, ਪਰ ਹੋ ਨਹੀਂ ਰਿਹਾ। ਸੁਪਰੀਮ ਕੋਰਟ 'ਚ ਜਾ ਕੇ ਵੀ ਇਸ ਮਾਮਲੇ 'ਚ ਜਾਇਜ਼ ਗੱਲ ਜਿਹੜੀ ਹੋਣੀ ਚਾਹੀਦੀ ਸੀ ਉਹ ਨਹੀਂ ਹੋ ਸਕੀ।
ਪੰਨੂ ਸਾਹਿਬ, ਅਗਲੀ ਗੱਲ ਕਰਦੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ। ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ ਇੱਕ ਪਟੀਸ਼ਨ ਅਦਾਲਤ ਵਿੱਚ ਪਾਈ ਗਈ ਕਿ ਕੁਝ ਕੁ ਹਸਪਤਾਲ ਨੇ ਜਿੱਥੇ ਪ੍ਰਬੰਧ ਸਹੀ ਨਹੀਂ ਤੇ ਜਦੋਂ ਫਸਟ ਏਡ ਲਈ ਹਸਪਤਾਲ 'ਚ ਭਰਤੀ ਕਰਾਇਆ ਜਾਂਦਾ ਉਹਨਾਂ ਨੂੰ ਇਲਾਜ ਨਹੀਂ ਮਿਲਦਾ। ਇਹ ਜਿਹੜੀ ਪਟੀਸ਼ਨ ਪਾਈ ਗਈ ਸੀ, ਅਦਾਲਤ ਨੇ ਹੁਣ ਕਈ ਸੂਬਿਆਂ ਨੂੰ ਨੋਟਿਸ ਜਾਰੀ ਕੀਤਾ, ਇਹਦੇ ਬਾਰੇ ਤੁਹਾਡੀ ਟਿੱਪਣੀ ਚਾਹੁੰਦੇ ਹਾਂ ਜੀ।
ਗੱਲ ਇਹ ਆ ਨਵਜੀਤ ਜੀ, ਕਈ ਹਸਪਤਾਲਾਂ ਬਾਰੇ ਲੋਕਾਂ ਦੇ ਮਨ 'ਚ ਕਈ ਕਿਸਮ ਦੀਆਂ ਸ਼ਿਕਾਇਤਾਂ ਨੇ, ਉਹਨਾਂ ਸ਼ਿਕਾਇਤਾਂ ਨੂੰ ਦੂਰ ਨਹੀਂ ਕੀਤਾ ਜਾ ਰਿਹਾ। ਸਿਹਤ ਵਿਭਾਗ ਦੂਰ ਨਹੀਂ ਕਰਦਾ ਜਾਂ ਜ਼ਿਲ੍ਹਾ ਪ੍ਰਸ਼ਾਸਨ ਦੂਰ ਨਹੀਂ ਕਰਦਾ, ਮੈਨੂੰ ਇਸ ਗੱਲ ਦਾ ਪਤਾ ਨਹੀਂ, ਪਰ ਬਹੁਤ ਮਾਮਲੇ ਇਹੋ ਜਿਹੇ ਆਉਂਦੇ ਆ ਜਿੱਥੇ ਲੋਕ ਦੋਸ਼ ਲਾਉਂਦੇ ਆ ਕਿ ਕੋਈ ਮਰੀਜ਼ ਬਿਮਾਰੀ ਦਾ ਮਰੀਜ਼ ਸੀ ਜਾਂ ਐਕਸੀਡੈਂਟ ਦਾ ਸੀ, ਉਹਨੂੰ ਜਦੋਂ ਲੈ ਕੇ ਗਏ ਤੇ ਹਸਪਤਾਲ ਵਾਲਿਆਂ ਨੇ ਲੋੜੀਂਦੀ ਸਹਾਇਤਾ ਦਿੱਤੀ ਨਹੀਂ ਜਾਂ ਦੇਣ ਵਿੱਚ ਇੰਨੀ ਦੇਰੀ ਕਰ ਦਿੱਤੀ ਕਿ ਮੁੜ ਕੇ ਕਵਰ ਨਹੀਂ ਹੋ ਸਕੀ। ਇਹੋ ਜਿਹੀਆਂ ਰਿਪੋਰਟਾਂ ਸਰਕਾਰੀ ਹਸਪਤਾਲਾਂ ਦੀਆਂ ਵੀ ਆਈਆਂ ਨੇ ਤੇ ਇਹੋ ਜਿਹੀਆਂ ਰਿਪੋਰਟਾਂ ਪ੍ਰਾਈਵੇਟ ਹਸਪਤਾਲਾਂ ਦੀਆਂ ਵੀ ਨੇ, ਜਿੱਥੇ ਮੌਕੇ ਦੇ ਉੱਤੇ ਡਾਕਟਰ ਹੈ ਨਹੀਂ ਸੀ ਤੇ ਜਿਹੜੇ ਦੂਸਰੇ ਸਟਾਫ ਵਾਲੇ ਸੀ ਉਹਨਾਂ ਨੂੰ ਉਸ ਕੇਸ ਦਾ ਪਤਾ ਨਹੀਂ ਸੀ ਕਿਸ ਤਰ੍ਹਾਂ ਹੈਂਡਲ ਕਰਨਾ, ਕਿਸ ਤਰ੍ਹਾਂ ਉਸ ਮਰੀਜ਼ ਨੂੰ ਸੰਭਾਲਣਾ। ਨਤੀਜਾ ਨਿਕਲਿਆ ਕਿ ਮਰੀਜ਼ ਦੀ ਮੌਤ ਹੋ ਗਈ। ਇਹੋ ਜਿਹਾ ਇੱਕ ਕੇਸ ਵੀ ਸਾਡੇ ਧਿਆਨ 'ਚ ਆ ਜਲੰਧਰ ਦਾ, ਜਿੱਥੇ ਇੱਕ ਔਰਤ ਦੀ ਮੌਤ ਹੋ ਗਈ। ਉਹਨੇ ਇਸ ਗੱਲ ਦਾ ਦੋਸ਼ ਲਾਇਆ ਕਿ ਇੱਥੇ ਡਾਕਟਰ ਕੁਆਲੀਫਾਈਡ ਨਹੀਂ ਸਨ। ਹਸਪਤਾਲ ਨੇ ਆਖਿਆ ਕੁਆਲੀਫਾਈਡ ਸਨ। ਉਹਦੇ ਤੋਂ ਬਾਅਦ ਜਦੋਂ ਉਹਨੇ ਆਰ ਟੀ ਆਈ 'ਚ ਪੁੱਛਿਆ ਕਿ ਤੁਹਾਡੇ ਡਾਕਟਰਾਂ ਦੇ ਨਾਂ ਦੱਸੋ, ਜਿਹੜੇ ਡਾਕਟਰਾਂ ਦੇ ਨਾਂ ਦੱਸੇ ਗਏ ਉਹਨਾਂ ਵਿੱਚੋਂ ਉਸ ਹਸਪਤਾਲ ਦੇ ਆਈ ਸੀ ਯੂ 'ਚ ਡਿਊਟੀ ਵਾਲਾ ਇੱਕ ਡਾਕਟਰ ਇਹੋ ਜਿਹਾ ਸੀ ਜਿਹੜਾ ਐਲੋਪੈਥੀ ਬਾਰੇ ਜਾਣਦਾ ਹੀ ਕੁਛ ਨਹੀਂ, ਉਹ ਆਯੁਰਵੈਦਿਕ ਡਾਕਟਰ ਸੀ। ਉਹਨੂੰ ਕੋਈ ਮਤਲਬ ਨਹੀਂ ਸੀ ਉਹਨਾਂ ਮਸ਼ੀਨਾਂ ਨੂੰ ਹੈਂਡਲ ਕਰਨ ਨਾਲ ਤੇ ਉਹਨਾਂ ਦਵਾਈਆਂ ਨਾਲ ਜਿਹੜੀਆਂ ਉੱਥੇ ਟ੍ਰੀਟਮੈਂਟ ਵਿੱਚ ਦਿੰਦਾ ਰਿਹਾ। ਹਸਪਤਾਲ ਦੀ ਜ਼ਿੰਮੇਵਾਰੀ ਸੀ, ਉਹਨਾਂ ਗਲਤ ਬੰਦਾ ਕਿਉਂ ਉੱਥੇ ਬਿਠਾਇਆ। ਇੱਥੇ ਹੀ ਇੱਕ ਵਾਰੀ ਇੱਕ ਹਸਪਤਾਲ 'ਚ ਮੌਤ ਦੇ ਕੇਸ ਵਿੱਚ ਪਤਾ ਲੱਗਾ ਕਿ ਡਾਕਟਰ ਉਹਨਾਂ ਦੇ ਹਸਪਤਾਲ ਦੇ ਨਹੀਂ, ਸਰਕਾਰੀ ਹਸਪਤਾਲ ਤੋਂ ਇੱਕ ਡਾਕਟਰ ਉੱਥੇ ਥੋੜ੍ਹੇ ਸਮੇਂ ਵਾਸਤੇ ਡਿਊਟੀ ਕਰਨ ਜਾਂਦਾ ਸੀ ਜਾਂ ਜਾਂਦੀ ਸੀ ਤੇ ਇਹ ਗਲਤੀ ਉਹਦੀ ਸੀ। ਉਦੋਂ ਵੀ ਤੇ ਉਸ ਤੋਂ ਪਹਿਲਾਂ ਵੀ ਤੇ ਉਸ ਤੋਂ ਬਾਅਦ ਵੀ ਕਈ ਵਾਰ ਰਿਪੋਰਟਾਂ ਆਈਆਂ ਨੇ ਕਿ ਕੁਝ ਸਰਕਾਰੀ ਹਸਪਤਾਲਾਂ ਦੇ ਡਾਕਟਰ ਵੀ ਮਹਿਕਮੇ ਦੇ ਉੱਚ ਅਧਿਕਾਰੀਆਂ ਨੂੰ ਪਤਾ ਵੀ ਇਹ ਕੰਮ ਕਰਦੇ ਆ, ਉਹ ਜਾ ਕੇ ਪ੍ਰਾਈਵੇਟ ਹਸਪਤਾਲਾਂ 'ਚ ਡਿਊਟੀ ਕਰਦੇ ਨੇ ਔਰ ਕਈ ਵਾਰੀ ਆਪਣੇ ਕੋਲ ਆਏ ਮਰੀਜ਼ਾਂ ਨੂੰ ਇਹ ਕਹਿ ਦਿੰਦੇ ਫਲਾਣੇ ਹਸਪਤਾਲ ਚੱਲ ਜਾਓ, ਉੱਥੇ ਇਲਾਜ ਠੀਕ ਹੁੰਦਾ, ਤੇ ਉੱਥੇ ਇਲਾਜ ਆਪ ਹੀ ਕਰਨਾ ਹੁੰਦਾ, ਸਰਕਾਰੀ ਹਸਪਤਾਲ 'ਚ ਠੀਕ ਨਹੀਂ ਹੁੰਦਾ, ਤੇ ਪ੍ਰਾਈਵੇਟ ਵਿੱਚ ਜਾ ਕੇ ਉਹ ਕਿਸ ਤਰ੍ਹਾਂ ਠੀਕ ਕਰ ਦਿੰਦੇ ਆ। ਇਹ ਸਾਰਿਆਂ ਨੂੰ ਪਤਾ ਕਿ ਚਾਚਾ ਬੜਾ ਨਾ ਭਈਆ, ਸਭ ਸੇ ਬੜਾ ਰੁਪਈਆ। ਹੁਣ ਇਹ ਰਾਜਵੀਰ ਜਵੰਦਾ ਦੇ ਕੇਸ ਵਿੱਚ ਜੋ ਕੁਝ ਸਾਹਮਣੇ ਆਇਆ ਉਹਨੂੰ ਸਾਰੇ ਕੁਝ ਨੂੰ ਜੇ ਧਿਆਨ ਨਾਲ ਵੇਖਿਆ ਜਾਵੇ ਤੇ ਕਈ ਇਸ਼ਾਰੇ ਇਸ ਕਿਸਮ ਦੇ ਮਿਲਦੇ ਆ ਜਿਨ੍ਹਾਂ ਤੋਂ ਜਾਪਦਾ ਕਿ ਉਹਨੂੰ ਜਿਸ ਤਰ੍ਹਾਂ ਦਾ ਟ੍ਰੀਟਮੈਂਟ ਔਰ ਜਿੰਨੀ ਛੇਤੀ ਟ੍ਰੀਟਮੈਂਟ ਮਿਲਣਾ ਚਾਹੀਦਾ ਸੀ ਉਹ ਮਿਲਿਆ ਨਹੀਂ। ਪਰ ਇਹ ਸਾਰੇ ਇਸ਼ਾਰੇ, ਸਾਰੇ ਸੰਕੇਤ ਜਿਹੜੇ ਨੇ ਅਖਬਾਰਾਂ ਵਿੱਚ ਆਏ ਆ, ਮੀਡੀਆ 'ਚ ਆਏ ਆ। ਬਾਕਾਇਦਾ ਤੌਰ 'ਤੇ ਅਜੇ ਤੱਕ ਨਾ ਸਰਕਾਰ ਵੱਲੋਂ ਨਾ ਹਸਪਤਾਲ ਵੱਲੋਂ ਇਹੋ ਜਿਹਾ ਕੁਛ ਨਹੀਂ ਆਇਆ। ਪਰ ਜਿਹੜੇ ਪਰਿਵਾਰ ਦੇ ਲੋਕ ਜਾਂ ਪਰਿਵਾਰ ਦੇ ਨੇੜਲੇ ਲੋਕ ਹੈ ਉਹ ਪਹਿਲੇ ਦਿਨ ਤੋਂ ਹੀ ਇਹ ਦੋਸ਼ ਲਾ ਰਹੇ ਆ ਕਿ ਇਸ ਮਾਮਲੇ 'ਚ ਲਾਪਰਵਾਹੀ ਹੋਈ ਹੈ। ਪਿਛਲਿਆਂ ਦਿਨਾਂ 'ਚ ਕੁਝ ਹੋਰ ਮੌਤਾਂ ਵੀ ਹੋਈਆਂ, ਉਹਨਾਂ ਦੇ ਵਿੱਚ ਵੀ ਇਹ ਗੱਲ ਆਖੀ ਗਈ ਆ ਕਿ ਉੱਥੇ ਲਾਪਰਵਾਹੀ ਹੋ ਰਹੀ ਆ। ਉਸ ਲਾਪਰਵਾਹੀ ਨੂੰ ਦੂਰ ਕਰਨ ਵਾਸਤੇ ਜੋ ਕੁਝ ਕੀਤਾ ਜਾਣਾ ਚਾਹੀਦਾ ਉਹ ਹੋ ਨਹੀਂ ਰਿਹਾ। ਜੇ ਇਹ ਸਾਰਾ ਕੁਝ ਪੰਜਾਬ ਦਾ ਹੈਲਥ ਡਿਪਾਰਟਮੈਂਟ ਆਪ ਚੈੱਕ ਕਰੇ ਜਾਂ ਜਿਹੜੇ ਹਸਪਤਾਲਾਂ 'ਤੇ ਦੋਸ਼ ਲੱਗਾ ਉਹਨਾਂ ਦੀਆਂ ਮੈਨੇਜਮੈਂਟਾਂ ਥੋੜ੍ਹਾ ਬਹੁਤ ਪੈਸੇ ਗਿਣਨ ਦੇ ਕੰਮ ਤੋਂ ਵਿਹਲ ਕੱਢ ਕੇ ਇੰਨਾ ਕੁ ਸਮਾਂ ਤੇ ਉਹ ਕੱਢ ਹੀ ਸਕਦੇ ਆ, ਇਸ ਪਾਸੇ ਧਿਆਨ ਦੇਣ ਤੇ ਸ਼ਿਕਾਇਤਾਂ ਨਾ ਆਉਣ, ਪਰ ਸ਼ਿਕਾਇਤਾਂ ਲਗਾਤਾਰ ਵੱਧ ਰਹੀਆਂ। ਇਹਦੇ ਨਾਲ ਡਾਕਟਰੀ ਕਿੱਤੇ ਦੀ ਬਦਨਾਮੀ ਹੋ ਰਹੀ ਹੈ।
ਜੀ ਪੰਨੂ ਸਾਹਿਬ, ਅਗਲੀ ਗੱਲ ਕਰਦੇ ਜ਼ਿਲ੍ਹਾ ਜਲੰਧਰ ਦੀ। ਇੱਕ ਕਲੋਨੀ ਦੇ ਬਾਰੇ ਨੋਟਿਸ ਜਾਰੀ ਕੀਤਾ ਗਿਆ ਕਿ ਇਹਨੂੰ ਢਾਹ ਦਿੱਤਾ ਜਾਣਾ। ਬਿਜਲੀ ਵਿਭਾਗ ਦਾ ਇਹ ਨੋਟਿਸ ਹੈ, ਬਹੁਤ ਸਖਤ ਮੰਨਿਆ ਜਾ ਰਿਹਾ। ਇਹਦਾ ਕਾਰਨ ਕੀ ਹੈ ਜੀ?
ਸਖਤ ਨੋਟਿਸ ਆ, ਕਹਿੰਦੇ ਕਲੋਨੀ ਛੇਤੀ ਢਾਹ ਦਿੱਤੀ ਜਾਣੀ ਆ। ਉਸ ਕਲੋਨੀ ਵਾਲਿਆਂ ਦੇ ਬਿਆਨ ਮੈਂ ਪੜ੍ਹੇ, ਉਹਨਾਂ ਚੋਂ ਕੋਈ ਕਹਿੰਦਾ ਜੀ ਅਸੀਂ ਚਾਲੀ ਸਾਲ ਪਹਿਲਾਂ ਇੱਥੇ ਆ ਕੇ ਥਾਂ ਕਿਸੇ ਤੋਂ ਲਈ ਸੀ, ਕੋਈ ਕਹਿੰਦਾ ਪੰਜਾਹ ਸਾਲ ਪਹਿਲਾਂ। ਇੱਕ ਨੇ ਕਿਹਾ ਜੀ ਉੱਨੀ ਸੌ ਸੰਤਾਲੀ ਚ ਪਾਕਿਸਤਾਨ ਤੋਂ ਉੱਜੜ ਕੇ ਆਏ ਤੇ ਅਸੀਂ ਉਦੋਂ ਦੇ ਇੱਥੇ ਬੈਠੇ। ਜੇ ਉਦੋਂ ਦੇ ਇੱਥੇ ਬੈਠੇ ਆ ਤੇ ਹੁਣ ਤੱਕ ਕਿਸੇ ਨੇ ਪੁੱਛਿਆ ਕਿਉਂ ਨਾ? ਜਲੰਧਰ ਸ਼ਹਿਰ ਦੇ ਵਿੱਚ ਪੰਜ ਛੇ ਥਾਵਾਂ ਇਹੋ ਜਿਹੀਆਂ ਜਿੱਥੇ ਫੌਜ ਵਾਲਿਆਂ ਨੇ ਜ਼ਮੀਨ ਦੇ ਉੱਤੇ ਲਾਲ ਲਕੀਰ ਲਵਾਈ ਹੈ ਕਿ ਇੱਥੇ ਕਲੋਨੀਆਂ ਨਹੀਂ ਕੱਟੀਆਂ ਜਾ ਸਕਦੀਆਂ। ਇਹਦੇ ਬਾਵਜੂਦ ਉੱਥੇ ਕਲੋਨੀਆਂ ਕੱਟੀਆਂ ਗਈਆਂ ਤੇ ਕੱਟੀਆਂ ਜਾ ਰਹੀਆਂ ਨੇ, ਗੈਰ ਕਾਨੂੰਨੀ ਕਲੋਨੀਆਂ।
ਜੀ
ਇੱਥੇ ਕਈ ਥਾਵਾਂ ਇਹੋ ਜਿਹੀਆਂ ਜਲੰਧਰ ਸ਼ਹਿਰ 'ਚ ਵੀ ਆ, ਦੂਸਰੇ ਸ਼ਹਿਰਾਂ 'ਚ ਵੀ, ਜਿੱਥੇ ਜ਼ਮੀਨ ਦੀ ਰਜਿਸਟਰੀ ਮਾਲਕੀ ਦੀ ਨਹੀਂ ਹੁੰਦੀ, ਕਬਜ਼ੇ ਦੀ ਹੁੰਦੀ ਆ। ਫਲਾਨੇ ਨੇ ਫਲਾਨੇ ਨੂੰ ਕਬਜ਼ਾ ਦੇ ਦਿੱਤਾ। ਉਹ ਕਬਜ਼ਾ ਕੀ ਹੁੰਦਾ? ਕਬਜ਼ੇ ਦੀ ਰਜਿਸਟਰੀ ਕਾਹਦੀ ਹੈ? ਉਹ ਕਬਜ਼ੇ ਦੀ ਰਜਿਸਟਰੀ ਦੱਸਦੀ ਆ ਕਿ ਇੱਥੇ ਨਜਾਇਜ਼ ਕਬਜ਼ਾ ਹੈ, ਅਸਲੀ ਮਾਲਕੀ ਹੈ ਨਹੀਂ। ਜਿਹੜੇ ਨਜਾਇਜ਼ ਕਬਜ਼ੇ ਉੱਥੇ ਚੱਲੀ ਜਾਂਦੇ ਆ, ਕੀ ਸਰਕਾਰਾਂ ਨੂੰ ਪਤਾ ਨਹੀਂ?
ਹੂੰ
ਹੁਣ ਜਿਹੜੀ ਅੰਬੇਡਕਰ ਨਗਰ ਬਸਤੀ ਦੇ ਉੱਤੇ ਇਹੋ ਜਿਹਾ ਨੋਟਿਸ ਭੇਜ ਦਿੱਤਾ ਗਿਆ ਕਿ ਢਾਹ ਦੇਣੀ ਆ, ਉਸ ਬਸਤੀ ਦੇ ਲੋਕ ਇਹ ਕਹਿੰਦੇ ਆ ਕਿ ਸਾਡੇ ਕੋਲ ਇੱਥੇ ਵਾਟਰ ਸਪਲਾਈ ਜਦੋਂ ਦਿੱਤੀ ਗਈ ਕਿ ਮਿਊਨਿਸਪਲ ਕਾਰਪੋਰੇਸ਼ਨ ਨੂੰ ਪਤਾ ਨਹੀਂ ਸੀ ਕਿ ਅਸੀਂ ਨਜਾਇਜ਼ ਕਬਜ਼ਾ ਕਰਕੇ ਬੈਠੇ ਹਾਂ। ਜਦੋਂ ਸਾਡੇ ਇੱਥੇ ਗਲੀਆਂ ਤੇ ਨਾਲੀਆਂ ਪੱਕੀਆਂ ਕੀਤੀਆਂ ਗਈਆਂ, ਜਦੋਂ ਇੱਥੇ ਸੀਵਰੇਜ ਪਾਇਆ ਗਿਆ, ਕਿ ਉਦੋਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਪਤਾ ਨਹੀਂ ਸੀ ਕਿ ਕਲੋਨੀ ਨਜਾਇਜ਼ ਆ? ਹੁਣ ਇਹ ਕਲੋਨੀ ਨਜਾਇਜ਼ ਹੋ ਗਈ। ਉਹਦੇ ਤੋਂ ਬਾਅਦ ਪਾਰਲੀਮੈਂਟ ਮੈਂਬਰਾਂ ਤੇ ਐਮ ਐਲ ਏਜ਼ ਨੇ ਕੁਝ ਨੇ ਉੱਥੇ ਗ੍ਰਾਂਟਾਂ ਦਿੱਤੀਆਂ, ਉੱਥੇ ਧਰਮ ਸਥਾਨ ਬਣੇ, ਉੱਥੇ ਗੁਰਦੁਆਰਾ ਵੀ ਬਣਿਆ, ਮੰਦਿਰ ਵੀ ਬਣਿਆ ਤੇ ਚਰਚ ਵੀ, ਤੇ ਲੀਡਰ ਆ ਕੇ ਉੱਥੇ ਮੱਥਾ ਵੀ ਟੇਕਦੇ ਰਹੇ, ਕਲੋਨੀ ਵਾਲਿਆਂ ਤੋਂ ਵੋਟਾਂ ਵੀ ਮੰਗਦੇ ਰਹੇ, ਅੱਗੋਂ ਉਹਨਾਂ ਦੀ ਮਦਦ ਕਰਨ ਦਾ ਯਕੀਨ ਵੀ ਦਿਵਾਉਂਦੇ ਰਹੇ। ਉਦੋਂ ਇਹ ਕਲੋਨੀ ਨਜਾਇਜ਼ ਨਹੀਂ ਸੀ। ਸਭ ਤੋਂ ਵੱਡੀ ਗੱਲ ਕਿ ਬਿਜਲੀ ਮਹਿਕਮਾ ਜਿਹੜਾ ਪੰਜਾਬ ਪਾਵਰਕਾਮ, ਇਹ ਕਹਿੰਦੇ ਆ ਕਿ ਇਹ ਥਾਂ ਸਾਡੀ ਆ ਤੇ ਨਜਾਇਜ਼ ਕਬਜ਼ਾ ਹੋਇਆ। ਉਸ ਕਲੋਨੀ ਦੇ ਵਿੱਚ ਬਿਜਲੀ ਦੇ ਕਨੈਕਸ਼ਨ ਲੱਗੇ ਆ, ਉਹ ਕਿਸੇ ਪਾਕਿਸਤਾਨ ਦੀ ਕਾਰਪੋਰੇਸ਼ਨ ਨੇ ਨਹੀਂ ਲਾਏ, ਪੰਜਾਬ ਦੀ ਪਾਵਰ ਕਾਰਪੋਰੇਸ਼ਨ ਨੇ। ਜਾਂ ਜਦੋਂ ਅਜੇ ਕਾਰਪੋਰੇਸ਼ਨ ਨਹੀਂ ਸੀ ਬਣੀ, ਬਿਜਲੀ ਬੋਰਡ ਹੁੰਦਾ ਸੀ, ਪੰਜਾਬ ਸਟੇਟ ਇਲੈਕਟ੍ਰੀਸਿਟੀ ਬੋਰਡ, ਇਹ ਕਨੈਕਸ਼ਨ ਇਹਨਾਂ ਹੀ ਦਿੱਤੇ ਸੀ। ਜੇ ਇਹਨਾਂ ਨੂੰ ਪਤਾ ਸੀ ਕਿ ਸਾਡੀ ਥਾਂ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਤੇ ਉਸ ਨਜਾਇਜ਼ ਕਬਜ਼ੇ ਵਾਲੀ ਥਾਂ ਦੇ ਉੱਤੇ ਇਹ ਆਪ ਹੀ ਕਨੈਕਸ਼ਨ ਦਿੰਦੇ ਰਹੇ, ਅੱਜ ਇਹ ਕਹਿੰਦੇ ਆ ਸਾਨੂੰ ਤੇ ਪਤਾ ਨਹੀਂ ਲੱਗਾ ਕਬਜ਼ਾ ਨਜਾਇਜ਼ ਆ। ਇਹ ਕਬਜ਼ਾ ਤੁਸੀਂ ਤੁੜਾ ਲੈਣਾ, ਤੁਹਾਨੂੰ ਤੁੜਾ ਲੈਣਾ ਚਾਹੀਦਾ, ਜ਼ਰੂਰ ਤੁੜਾਇਓ, ਪਰ ਇੱਕ ਕੰਮ ਕਰੋ, ਜਿਹੜੇ ਤੁਹਾਡੇ ਅਫਸਰਾਂ ਇੱਥੇ ਕਨੈਕਸ਼ਨ ਦਿੱਤੇ ਸਨ, ਜਿਹੜੇ ਤੁਹਾਡੇ ਅਫਸਰਾਂ ਨੇ ਇੱਥੇ ਕਾਰਪੋਰੇਸ਼ਨ ਵਾਲਿਆਂ ਨੇ ਸੀਵਰ ਪਾਇਆ ਸੀ, ਜਿਨ੍ਹਾਂ ਨੇ ਇੱਥੇ ਵਾਟਰ ਸਪਲਾਈ ਦਿੱਤੀ ਸੀ, ਜਿਹੜਾ ਤੁਹਾਡਾ ਇਲੈਕਸ਼ਨ ਕਮਿਸ਼ਨ ਇੱਥੇ ਵੋਟਾਂ ਬਣਾਉਂਦਾ ਸੀ, ਇੱਥੇ ਵਾਰਡ ਕਿਸੇ ਦੇ ਨਾਲ ਜੋੜ ਕੇ ਕੌਂਸਲ ਦੀ ਚੋਣ ਹੁੰਦੀ ਸੀ, ਉਹ ਜਿੰਨੇ ਲੋਕ ਹੁਣ ਤੱਕ ਇਸ ਠੱਗੀ ਠੋਰੀ 'ਚ ਇਹਨਾਂ ਲੋਕਾਂ ਨੂੰ ਬੇਵਕੂਫ ਬਣਾ ਕੇ ਇਹਨਾਂ ਦੇ ਇਸ ਕਬਜ਼ੇ ਨੂੰ ਜਾਇਜ਼ ਠਹਿਰਾਉਣ 'ਚ ਸ਼ਾਮਲ ਰਹੇ ਆ, ਇਹਨਾਂ ਤੋਂ ਵੇਲੇ ਕੁਵੇਲੇ ਚੰਦਾ ਵੀ ਉਗਰਾਉਂਦੇ ਰਹੇ ਤੇ ਸਰਕਾਰੀ ਖਾਤੇ 'ਚੋਂ ਗ੍ਰਾਂਟਾਂ ਦੇ ਕੇ ਅੱਧ ਪਚੱਧੀ ਗ੍ਰਾਂਟ ਦੇ ਕੇ ਤੇ ਅੱਧ ਪਚੱਧੀ ਪਰਦੇ ਪਿੱਛੇ ਲੈਂਦੇ ਵੀ ਰਿਹਾ, ਉਹਨਾਂ ਸਾਰਿਆਂ ਤੇ ਪਰਚਾ ਦਰਜ ਕਰ ਦਿਓ। ਜਦੋਂ ਪਰਚਾ ਦਰਜ ਹੋ ਜਾਏਗਾ, ਭਾਵੇਂ ਕੋਈ ਰਿਟਾਇਰ ਵੀ ਹੋ ਗਿਆ, ਉਹਨੂੰ ਘਰੋਂ ਸੱਦ ਲਿਆ ਜਾਵੇਗਾ। ਫਿਰ ਤੁਸੀਂ ਬੁਲਡੋਜ਼ਰ ਇਹਨਾਂ ਵੱਲ ਵੀ ਘੱਲ ਦਿਆ ਕਰੋ। ਲੋਕ ਹਮੇਸ਼ਾ ਹੀ ਦੋਸ਼ੀ ਠਹਿਰਾਏ ਜਾਂਦੇ ਆ, ਜਿਨ੍ਹਾਂ ਦੀਆਂ ਅੱਖਾਂ ਥੱਲੇ ਸਭ ਕੁਝ ਵਾਪਰਿਆ, ਜਿਹੜੇ ਆਪ ਇਹ ਪਾਪ ਕਰਾਉਂਦੇ ਰਹੇ, ਉਹ ਸੁੱਕੇ ਕਿਉਂ ਛੱਡੇ ਜਾਂਦੇ ਆ? ਇਹ ਪਬਲਿਕ ਜਵਾਬ ਮੰਗਦੀ ਆ।
ਜੀ ਪੰਨੂ ਸਾਹਿਬ, ਅਗਲੀ ਗੱਲ ਕਰਦੇ ਚੰਡੀਗੜ੍ਹ ਦੀ। ਚੰਡੀਗੜ੍ਹ ਦੀ ਇੱਕ ਅਦਾਲਤ ਦੀ ਖਬਰ ਹੈ ਜੀ ਕਿ ਆਈਡੀ ਦੀ ਗਲਤ ਵਰਤੋਂ ਕਰਕੇ ਧੋਖਾਧੜੀ ਕੀਤੀ ਹੈ। ਚਲਾਨ ਬਹੁਤ ਸਾਰੇ ਆਉਂਦੇ ਸੀ, ਬਾਹਰੋਂ ਬਾਹਰ ਹੀ ਕੰਮ ਨਿਬੇੜ ਦਿੱਤਾ ਤੇ ਕੋਈ ਵੀ ਰਜਿਸਟਰ ਦੇ ਵਿੱਚ ਦਰਜ ਨਹੀਂ ਕੀਤਾ। ਇਹ ਚੰਗੇ ਪੈਸੇ ਕਹਿੰਦੇ ਆਪਣੇ ਆਪ 'ਚ ਕਮਾਈ ਕਰ ਗਏ। ਇਹ ਮਾਮਲਾ ਕੀ ਆ?
ਉਹ ਅੱਗੇ ਵੀ ਹੁੰਦਾ ਸੀ, ਹੁਣ ਕੋਈ ਨਵਾਂ ਤਾਂ ਨਹੀਂ ਹੋਇਆ।
ਜੀ।
ਟ੍ਰੈਫਿਕ ਪੁਲਿਸ ਦੇ ਚਲਾਨ ਜਿਹੜਾ ਅੱਗੋਂ ਮਹਿਕਮਾ ਉੱਥੇ ਜਾ ਕੇ ਜੁਰਮਾਨੇ ਭਰੇ ਜਾਂਦੇ ਸੀ, ਜਾਅਲੀ ਰਸੀਦ ਬੁੱਕਾਂ ਤੇ ਭਰ ਕੇ ਬਾਹਰ ਦੇ ਬਾਹਰ ਪੈਸੇ ਵੰਡ ਲਏ ਜਾਂਦੇ ਸੀ, ਕੋਈ ਪੁੱਛਦਾ ਨਹੀਂ ਸੀ। ਹੁਣ ਕੈਮਰੇ ਨਾਲ ਚਲਾਨ ਹੁੰਦੇ ਆ, ਆਨਲਾਈਨ ਹੋ ਜਾਂਦੇ। ਇਹਨਾਂ ਨੇ ਆਨਲਾਈਨ ਚਲਾਨ ਭੁਗਤਾਉਣ ਵਾਸਤੇ ਆਪਣੇ ਕੰਪਿਊਟਰ ਲਾ ਲਏ, ਆਪਣਾ ਹੀ ਦਫ਼ਤਰ ਚਲਾ ਲਿਆ, ਲੋਕਾਂ ਦੇ ਸੈਂਕੜੇ ਚਲਾਨ ਕੇ ਪਤਾ ਨਹੀਂ ਹਜ਼ਾਰਾਂ ਚਲਾਨ ਭੁਗਤਾ ਦਿੱਤੇ। ਅਚਾਨਕ ਵੇਖਿਆ ਗਿਆ ਕਿ ਇੰਨੇ ਚਲਾਨ ਹੋਏ, ਪੈਸੇ ਖਾਤੇ 'ਚ ਘੱਟ ਆਏ, ਉਹ ਪੈਸੇ ਕਿੱਥੇ ਤੁਰੇ ਜਾਂਦੇ, ਕਿਸੇ ਗਲਤ ਖਾਤੇ ਵਿੱਚ ਤਾਂ ਨਹੀਂ ਪੈ ਰਹੇ। ਫਿਰ ਵੇਖਿਆ ਕਿ ਜਿਹੜੇ ਚਲਾਨ ਡਿਸਪੋਜ਼ ਆਫ ਕੀਤੇ ਗਏ, ਆਨਲਾਈਨ ਭੁਗਤਾਏ ਗਏ, ਉਹ ਚਲਾਨ ਕਰਨ ਵਾਸਤੇ ਜਿਹੜੇ ਰਸੀਦ ਨੰਬਰ ਦਿੱਤੇ ਗਏ ਜੁਰਮਾਨਿਆਂ ਦੇ, ਉਹ ਤੇ ਰਸੀਦਾਂ ਮਹਿਕਮੇ ਦੀਆਂ ਹੈਗੀਆਂ ਹੀ ਨਹੀਂ, ਪਤਾ ਹੀ ਨਹੀਂ ਕਿਹਦੀਆਂ ਨੇ। ਉਹਨਾਂ ਤੋਂ ਇਹ ਪਤਾ ਲੱਗ ਗਿਆ ਕਿ ਜੇ ਰਸੀਦਾਂ ਵੀ ਇਹ ਮਹਿਕਮੇ ਦੀਆਂ ਨਹੀਂ, ਬਾਹਰੋਂ ਬਾਹਰ ਆ, ਤੇ ਫਿਰ ਇਹ ਠੱਗੀ ਠੋਰੀ ਸਾਰੀ ਹੋਈ ਆ। ਹੁਣ ਉਹ ਪੜਤਾਲ ਚੱਲਦੀ ਪਈ ਆ ਕਿ ਕਿਹੜੇ ਕੰਪਿਊਟਰਾਂ ਤੋਂ ਹੋਈ, ਕਿਹੜਾ ਵਾਈਫਾਈ ਕਨੈਕਸ਼ਨ ਸੀ, ਕਿੱਥੇ ਬੈਠ ਕੇ ਕੀਤੀ ਗਈ, ਕੌਣ-ਕੌਣ ਕਰਨ ਵਾਲੇ ਸਨ। ਜਿਨ੍ਹਾਂ ਨੇ ਜੁਰਮਾਨੇ ਭਰੇ ਉਹਨਾਂ ਦਾ ਤੇ ਕਸੂਰ ਕੋਈ ਨਹੀਂ, ਉਹਨਾਂ ਨੇ ਭਰ ਦਿੱਤੇ, ਦੁਬਾਰਾ ਨਹੀਂ ਲੈਣੇ ਚਾਹੀਦੇ। ਪਰ ਇਹੋ ਜਿਹੜੇ ਠੱਗ ਚੋਰ ਆ, ਉਹਨਾਂ ਨੂੰ ਜਦ ਤੱਕ ਕੋਈ ਸਿਆਸੀ ਸਰਪ੍ਰਸਤੀ ਨਾ ਹੋਵੇ, ਜਦ ਤੱਕ ਉਹਨਾਂ ਦੇ ਸਿਰ ਤੇ ਕੋਈ ਬੋਹੜ ਨਾ ਹੋਵੇ ਛਤਰੀ ਕਰਨ ਵਾਲਾ, ਓਨਾ ਚਿਰ ਏਡੀ ਵੱਡੀ ਠੱਗੀ ਮਾਰ ਨਹੀਂ ਸਕਦੇ। ਔਰ ਜਿਹੜੀ ਠੱਗੀ ਮਾਰੀ ਗਈ ਆ ਉਹਦਾ ਖੁਰਾ ਖੁਜ ਲੱਭਣਾ ਚਾਹੀਦਾ। ਇਹੋ ਹੀ ਲੋਕ ਆ ਜਿਹੜੇ ਵੱਡੇ ਵੱਡੇ ਸਕੈਂਡਲ ਹੋਰ ਕਰਦੇ ਹੁੰਦੇ ਆ। ਅਜੇ ਓਡਾ ਸ਼ਾਇਦ ਨਾ ਹੋਵੇ, ਪਰ ਇਹਨੂੰ ਇਸ ਵੇਲੇ ਵੀ ਛੱਡਿਆ ਨਹੀਂ ਜਾਣਾ ਚਾਹੀਦਾ। ਇਹਦੀ ਤਹਿ ਤੱਕ ਸਾਰੀ ਪੜਤਾਲ ਹੋਣੀ ਚਾਹੀਦੀ ਹੈ।
ਪੰਨੂ ਸਾਹਿਬ, ਸੁਪਰੀਮ ਕੋਰਟ ਦੀ ਗੱਲ ਕਰਦੇ ਹਾਂ। ਸੁਪਰੀਮ ਕੋਰਟ ਵਿੱਚ ਅੱਜ ਕੁੱਤਿਆਂ ਦੇ ਮਾਮਲੇ ਤੇ ਸੁਣਵਾਈ ਹੋਈ ਹੈ, ਕਿਉਂਕਿ ਅਵਾਰਾ ਕੁੱਤੇ, ਬੇਸਹਾਰਾ ਕੁੱਤੇ, ਬੇਸਹਾਰਾ ਪਸ਼ੂ, ਕਈ ਵਾਰ ਸ਼ਬਦਾਂ ਦੀ ਵਰਤੋਂ ਹੋਈ ਹੈ, ਪਰ ਅਦਾਲਤ ਨੇ ਵੀ ਕਿਹਾ ਕਿ ਦੇਸ਼ ਦਾ ਅਕਸ ਖਰਾਬ ਹੋਇਆ। ਸੁਣਵਾਈ ਅਗਲੀ ਰੱਖ ਦਿੱਤੀ ਹੈ, ਪਰ ਪੂਰੀ ਖਬਰ ਕੀ ਹੈ ਜੀ?
ਦੇਖੋ, ਕੁੱਤਿਆਂ ਦੇ ਮਾਮਲੇ 'ਚ ਅਕਸ ਤਾਂ ਖਰਾਬ ਹੋਇਆ ਹੀ ਹੈ। ਅੱਗੇ ਵੀ ਜਦੋਂ ਕੁੱਤਿਆਂ ਦੇ ਮਾਮਲੇ ਸੁਪਰੀਮ ਕੋਰਟ ਨੇ ਕੁਝ ਹਦਾਇਤਾਂ ਦਿੱਤੀਆਂ ਤੇ ਇੱਥੇ ਪਸ਼ੂ ਪ੍ਰੇਮੀ ਜਿਹੜੀਆਂ ਸੰਸਥਾਵਾਂ ਨੇ ਤੇ ਜਿਹੜੇ ਵਰਕਰ ਨੇ ਉਹਨਾਂ ਨੇ ਅਸਮਾਨ ਸਿਰ ਤੇ ਚੁੱਕ ਲਿਆ। ਸੁਪਰੀਮ ਕੋਰਟ ਨੂੰ ਆਪਣਾ ਫੈਸਲਾ ਬਦਲਣਾ ਪਿਆ। ਫੈਸਲਾ ਉਸ ਤੋਂ ਬਾਅਦ ਕੀ ਸੀ ਕਿ ਕੁੱਤਿਆਂ ਨੂੰ ਫੜਿਆ ਜਾਵੇਗਾ, ਉਹਨਾਂ ਦੀ ਨਸਬੰਦੀ ਕਰਕੇ ਜਿੱਥੋਂ ਫੜੇ ਉੱਥੇ ਛੱਡ ਦਿਓ, ਪਰ ਜੇ ਉਹਨਾਂ ਨੂੰ ਕੋਈ ਹਲਕਾਅ ਦੇ ਨਿਸ਼ਾਨ ਦਿਸਣ ਜਾਂ ਉਹਨਾਂ 'ਚ ਹਮਲਾਵਰੀ ਦੇ ਨਿਸ਼ਾਨ ਦਿਸਣ ਫਿਰ ਉਹਨੂੰ ਵੱਖਰੇ ਥਾਂ ਲਿਜਾਇਆ ਜਾਵੇਗਾ। ਔਰ ਇਹ ਵੀ ਸੀ ਕਿ ਇਹੋ ਜਿਹੇ ਕੁੱਤੇ ਜਿਹੜੇ ਉਹਨਾਂ ਦੀ ਗਿਣਤੀ ਵੀ ਹੋਵੇਗੀ। ਬਹੁਤ ਸਾਰੀਆਂ ਗੱਲਾਂ ਸਨ ਉਹਨਾਂ ਦੇ ਸਬੰਧ 'ਚ। ਰਾਜ ਸਰਕਾਰਾਂ ਨੂੰ ਹਦਾਇਤਾਂ ਸੁਪਰੀਮ ਕੋਰਟ ਨੇ ਦਿੱਤੀਆਂ ਸੀ ਕਿ ਜੇ ਪਹਿਲਾ ਫੈਸਲਾ ਨਹੀਂ ਲਾਗੂ ਹੋਣਾ ਤੇ ਇਹੋ ਹੀ ਸੀ, ਇੱਥੇ ਐਫੀਡੇਵਿਟ ਪੇਸ਼ ਕਰੋ। ਐਫੀਡੇਵਿਟ ਪੇਸ਼ ਕੀਤਾ ਪੱਛਮੀ ਬੰਗਾਲ ਦੀ ਸਰਕਾਰ ਨੇ, ਤੇਲੰਗਾਨਾ ਦੀ ਸਰਕਾਰ ਨੇ, ਦਿੱਲੀ ਦੀ ਸਰਕਾਰ ਨੇ, ਬਾਕੀ ਸਾਰੇ ਦੇਸ਼ ਦੇ ਸੂਬਿਆਂ ਦੀਆਂ ਸਟੇਟਸ ਦੀਆਂ ਸਰਕਾਰਾਂ ਨੇ ਇਸ ਮਾਮਲੇ 'ਚ ਐਫੀਡੇਵਿਟ ਵੀ ਕਹਿੰਦੇ ਅਜੇ ਤੱਕ ਫਾਈਲ ਨਹੀਂ ਕੀਤੇ। ਜੇ ਐਫੀਡੇਵਿਟ ਫਾਈਲ ਨਹੀਂ ਕੀਤੇ, ਹੁਣ ਤੱਕ ਜਿਹੜੇ ਸੜਕਾਂ ਦੇ ਉੱਤੇ ਕੁੱਤੇ ਤੁਰੇ ਫਿਰਦੇ ਆ, ਹਰ ਦੂਜੇ ਤੀਜੇ ਦਿਨ ਕਿਤੇ ਨਾ ਕਿਤੇ ਐਕਸੀਡੈਂਟ ਦਾ ਕਾਰਨ ਬਣਦੇ ਆ। ਅੱਜ ਵੀ ਇਹ ਖਬਰ ਆਈ ਹੈ ਕਿ ਇੱਕ ਬਜ਼ੁਰਗ ਔਰਤ ਨੂੰ ਕੁੱਤਿਆਂ ਨੇ ਘੇਰ ਲਿਆ, ਉਹਦੀ ਜੋ ਹਾਲਤ ਬਣੀ ਹੈ ਪਤਾ ਨਹੀਂ ਜਾਨ ਬਚੇ ਕਿ ਨਾ ਬਚੇ। ਇਹੋ ਜਿਹੀਆਂ ਘਟਨਾਵਾਂ ਰੋਜ਼ ਵਾਪਰਦੀਆਂ ਨੇ। ਉਹ ਵਾਪਰਦੀਆਂ ਘਟਨਾਵਾਂ ਨੂੰ ਰੋਕਣ ਵਾਸਤੇ ਜ਼ਰੂਰੀ ਹੈ ਕਿ ਅਵਾਰਾ ਫਿਰਦੇ ਕੁੱਤਿਆਂ ਦੀ ਸਮੱਸਿਆ ਹੱਲ ਕੀਤੀ ਜਾਵੇ। ਜਿਨ੍ਹਾਂ ਦੇ ਘਰਾਂ ਦੇ ਲਾਗੇ ਫਿਰਦੇ ਆ, ਸਾਰੀ ਸਾਰੀ ਰਾਤ ਉਹਨਾਂ ਦੇ ਘਰਾਂ ਲਾਗੇ ਫਿਰਦੇ ਕੁੱਤੇ ਉਹਨਾਂ ਨੂੰ ਸੌਣ ਨਹੀਂ ਦਿੰਦੇ, ਉਹਨਾਂ ਦੇ ਦਰਵਾਜ਼ਿਆਂ ਅੱਗੇ ਵੀ ਗੰਦ ਪਾਉਂਦੇ ਆ, ਆਏ ਗਏ ਮਹਿਮਾਨ ਨੂੰ ਵੀ ਵੱਢਣ ਵਾਸਤੇ ਦੌੜਦੇ ਆ, ਅਕਸਰ ਹਾਦਸਿਆਂ ਦਾ ਕਾਰਨ ਵੀ ਬਣਦੇ ਆ। ਇਹ ਤੇ ਉਹਨਾਂ ਨੂੰ ਪਤਾ ਜਿਹੜੇ ਪਸ਼ੂ ਪ੍ਰੇਮੀ ਵੱਡੀਆਂ ਕੋਠੀਆਂ 'ਚ ਰਹਿੰਦੇ ਆ ਔਰ ਲੋਕਾਂ ਦੀ ਇਸ ਮੁਸ਼ਕਲ ਦਾ ਤਮਾਸ਼ਾ ਵੇਖਦੇ ਆ, ਉਹਨਾਂ ਨੂੰ ਛੱਡ ਕੇ ਸੁਪਰੀਮ ਕੋਰਟ ਨੂੰ ਇਹ ਫੈਸਲੇ ਜਿਹੜੇ ਆ ਸਖਤੀ ਨਾਲ ਲਾਗੂ ਕਰਵਾਉਣੇ ਚਾਹੀਦੇ ਆ।
ਜੀ ਵੇਲਾ ਪੰਨੂ ਸਾਹਿਬ, ਪ੍ਰੋਗਰਾਮ ਦੀ ਸਮਾਪਤੀ ਦਾ, ਤੁਸੀਂ ਜੁੜੇ, ਖਬਰਾਂ ਤੇ ਚਰਚਾ ਕੀਤੀ, ਤੁਹਾਡਾ ਬਹੁਤ ਧੰਨਵਾਦ ਜੀ।
ਜੀ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਇਹ ਸਨ ਸੀਨੀਅਰ ਪੱਤਰਕਾਰ jatinder pannu ਜੀ, ਜਿਨ੍ਹਾਂ ਅੱਜ ਦੇ ਖਾਸ ਮਸਲਿਆਂ ਤੇ ਗੱਲਬਾਤ ਕੀਤੀ ਹੈ, ਤੱਥਾਂ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਮੈਨੂੰ ਨਵਜੀਤ ਨੂੰ ਦਿਓ ਆਗਿਆ। ਦੇਖਦੇ ਰਹੋ PrimeAsia TV, ਤੁਹਾਡਾ ਆਪਣਾ, ਤੁਹਾਡੇ ਲਈ।